ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਪਾਂ ਖੜੇ ਸੀਗੇ ਪਿੰਡ ਰੱਜ ਮਾਜਰੇ ਤੇ ਬਾਈ ਦੇ ਘਰੇ। ਇਹਨਾਂ ਕੋਲੇ ਗਾਂ ਗੀ ਜਰਸੀ ਤੇ ਵਿਕਾਊ ਆ। ਜਰਸੀ ਗਾਂ ਬਹੁਤ ਚੰਗੀ ਹੈ ਜੀ, ਕੱਦ ਵੀ ਠੀਕ ਆ, ਕੱਦ ਬੜਾ ਵੱਡਾ ਨਹੀਂ ਹੈਗਾ ਤੇ ਬਾਕੀ ਕੋਈ ਨੁਕਸ ਨਹੀਂ ਹੈਗਾ। ਗਾਂ ਵਿਕਾਊ ਆ, ਜਰਸੀ ਆ, ਬਹੁਤ ਗਾਂ ਚੰਗੀ ਆ ਤੇ ਥਣ ਥੱਪੀ ਦੀ ਸਾਫ ਹੈ, ਧਾਰ ਪੂਰੀ ਪੋਲੀ ਆ। ਬਾਕੀ ਵੀਰੇ ਆਪਾਂ ਗੱਲ ਕਰਦੇ ਹਾਂ ਬਾਈ ਨਾਲ। ਬਾਈ ਦੱਸੋ ਇਹਦੇ ਬਾਰੇ, ਮੁੱਲ ਬਾਰੇ ਦੱਸੋ ਥੋੜਾ ਤਾਂ।
ਬਾਈ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਜਰਸੀ ਵੱਛੀ ਆ, ਦੂਜੇ ਸੂਏ ਵਹਿੜ ਆ ਤੇ ਦੁੱਧ ਹੋਊ ਵੀਰੇ 15 ਦੇ ਅਟੇ ਸਟੇ, ਆਪਾਂ 13 ਕਿਲੋ ਕਹਿ ਕੇ ਦੇਵਾਂਗੇ, ਚਾਹੇ ਦੇ ਅਗਲਾ ਚਾਰ ਡੰਗ ਚੋ ਲੇ ਆਪਣੇ ਘਰੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ, ਠੀਕ ਹੈ।
ਠੀਕ ਹੈ ਜੀ।
ਸਾਈ ਕਰ ਲੇ, ਚਾਰ ਡੰਗ ਚੋ ਲੇ, ਲੀਟਰ ਨਾਲ ਮੰਨ ਕੇ ਜਿਵੇਂ ਕੰਡੇ ਤੇ ਧਰਨਾ ਹੋਊ ਅਗਲਾ ਕੰਡੇ ਤੇ ਧਰ ਲੇ, ਠੀਕ ਹੈ ਜੀ।
ਠੀਕ ਹੈ ਜੀ।
ਤੇ ਥਣ ਮੈਸਾਂ ਵਾਲਾ ਲੱਗਿਆ ਹਾਂ, ਉਹ ਤੁਹਾਨੂੰ ਦਿਖਦਾ ਹੀ ਹੈ ਜੀ ਵੀਡੀਓ ਦੇ ਵਿੱਚ। ਦਰਮਿਆਨੇ ਵਿਚਾਲੜੇ ਕੱਦ ਦੀ ਆ, ਪੰਜਾਬ ਵਾਲੀ ਜਰਸੀ ਆ, ਦੂਜੀ ਜਰਸੀ ਨਹੀਂ ਹੈਗੀ ਹਿਮਾਚਲ ਵਾਲੀ।
ਪਿੱਛੇ ਬੱਚਾ ਵੀਰੇ?
ਪਿੱਛੇ ਬੱਚਾ ਜੀ।
ਤੇ ਵੀਰੇ ਮੁੱਲ ਕੀਤਾ ਇਹਦਾ ਜੀ?
ਮੁੱਲ ਵੀਰੇ 55,000 ਰੁਪਇਆ ਕਰਦਾ ਜੀ।
ਦੇਣੀ ਕਿੰਨੇ ਦੀ ਆ ਵੀਰੇ ਹੁਣ?
ਦੇ ਦਾਂਗੇ ਜੀ 50,000 ਦੀ।
ਠੀਕ ਆ, ਪੱਕੇ ਮੁੱਲ ਆ ਇਹ?
ਹਾਂਜੀ।
ਲਓ ਵੀਰੇ, ਮੁੱਲ 55 ਕੀਤਾ ਬਾਈ ਨੇ, ਜਾਣੀ ਕਹਿੰਦਾ 50,000 ਦੀ ਆ। ਬਾਕੀ ਵੀਰੇ ਕੋਈ ਨਾ, ਜਿਹੜਾ ਕਿ ਭਰਾ ਦੂਰੋਂ ਆਊਗਾ ਉਹਦਾ ਵਧੀਆ ਮਾਣ ਤਾਣ ਹੋਊਗਾ, ਕੋਈ ਗੱਲ ਨਹੀਂ ਯਾਰ। ਤੇ ਗਾਂ ਬਹੁਤ ਚੰਗੀ ਆ।
ਵੀਰੇ ਹੁਣ ਆਪਾਂ ਰੋਜ਼ ਵੀਡੀਓ ਦੇਖਦੇ ਆ, ਲੋਕ ਇਹੋ ਜਿਹੀਆਂ ਵੱਛੀਆਂ ਦਾ 60 60 65 65 ਹਜ਼ਾਰ ਰੁਪਇਆ ਮੰਗਦੇ ਨੇ।
ਬਾਕੀ ਤੈਨੂੰ ਧਾਰਾਂ ਬਾਕੀ ਵੀਰੇ ਆਪਾਂ ਧਾਰਾਂ ਨੂੰ ਹੁਣ ਮਾਰ ਕੇ, ਧਾਰਾਂ ਮਾਰੀ ਬਣੀ ਦੀਆਂ। ਲਓ ਜੀ, ਧਾਰ ਦੇਖ ਲਓ, ਮਰਾਉਣੀ ਆਪਾਂ ਤੁਹਾਡੇ ਸਾਹਮਣੇ। ਥਣ ਥੱਪਾ ਸਾਰੇ ਚਾਰੇ ਓਕੇ ਨੇ, ਕੋਈ ਛਿੱਦੀ ਨਹੀਂ, ਕੋਈ ਥਣ ਖਰਾਬ ਨਹੀਂ ਹੈਗਾ, ਪੂਰਾ ਵਧੀਆ ਧਾਰ ਰੂੰ ਵਰਗੀ ਹੈ। ਲਓ ਜੀ, ਧਾਰ ਵੀਰੇ ਪੌਂਡੇ ਵਰਗੀ ਹੈ ਜਮਾ ਯਾਰ। ਇਹ ਗਾਂ ਵੀਰੇ ਵਿਕਾਊਗਾ, ਬਹੁਤ ਚੰਗੀ ਆ, ਜਰਸੀ ਹੈ, ਪਿੱਛੇ ਬੱਚਾ ਹੈਗਾ ਤੇ ਮੁੱਲ ਬਾਈ ਨੇ ਜਾਇਜ਼ ਕੀਤਾ।
ਬੈੜੀ ਲਾ ਦੇ। ਬੱਚਾ ਛੱਡ ਨਾ ਛੱਡ ਕੋਈ ਚੱਕਰ ਨਹੀਂ, ਨਿਆਣਾ ਪਾਉਣਾ ਪਾ ਨਾ ਪਾ ਕੋਈ ਚੱਕਰ ਨਹੀਂ, ਬੱਚੀ ਨੂੰ ਲੱਤ ਵੀ ਨਹੀਂ ਚੱਕਦੀ ਜਿੱਥੇ ਕੇਰਾਂ ਕਰ ਗਈ।
ਲਓ ਵੀਰੇ, ਤੇ ਬਾਈ ਨੇ ਮੁੱਲ ਵੀ ਯਾਰ ਜਾਇਜ਼ ਹੀ ਕੀਤਾ ਹੈਗਾ, ਬਾਹਲਾ ਕੀਤਾ ਹੈਗਾ ਨਹੀਂ, ਲੋਕ ਨੇ ਲੱਖ ਲੱਖ ਰੁਪਏ ਮੰਗਣ ਲੱਗ ਗਏ ਵੱਛੀਆਂ ਦਾ ਹੁਣ, ਕਿਉਂਕਿ ਪੀਡੀਐਫ ਦਾ ਮਿਲਣ ਲੱਗਿਆ ਨਾ। ਤੇ ਬਾਈ ਦਾ ਨੰਬਰ ਹੈਗਾ 97796 97796।
66287। 66287।
ਲਓ ਜੀ, ਇਹ ਬਾਈ ਦਾ ਨੰਬਰ ਹੈਗਾ ਤੇ ਪਿੰਡ ਰੱਜ ਮਾਜਰਾ, ਧੂਰੀ ਦੇ ਕੋਲ, ਜ਼ਿਲ੍ਹਾ ਸੰਗਰੂਰ। ਜੇ ਕਿਸੇ ਭਰਾ ਨੂੰ ਲੋੜ ਹੋਵੇ ਵੀਰੇ ਜਰਸੀ ਗਾਂ ਦੀ ਤਾਂ ਬਾਈ ਨਾਲ ਸੰਪਰਕ ਕਰ ਲਿਓ ਜੀ, ਤੇ ਬਹੁਤ ਗਾਂ ਚੰਗੀ ਆ।